ਸਰ ਕਿੱਥੇ ਪਹੁੰਚੇ ਇਸ ਵਕਤੇ ਇਹ ਫੂਲ ਦੇ ਪਿੰਡ ਦਾ ਹੈਗਾ ਜੀ ਤੇ ਮਕਰੋੜ ਤੇ ਫੂਲ ਦੇ ਆਪਾਂ ਜਿਹੜੇ ਰਕਵੇ 'ਚ ਖੱਬੇ ਪਾਸੇ ਜਿਹੜਾ ਲੈਫਟ ਬੈਂਕ ਆ ਉਹਦੇਲੇ ਪਾਸੇ ਫੂਲ ਦੇ ਪਿੰਡ ਆ ਤੇ ਮਕਰੋੜ ਪਿੰਡ ਦਾ ਰਕਬਾ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਟ੍ਰੇਨਿੰਗ ਦੇ ਵਿਭਾਗ ਵੱਲੋਂ ਆ ਮਸ਼ੀਨਾਂ ਲਗਾ ਕੇ ਜੀਸੀਬੀ ਤੇ ਜਿਹੜੀ ਫੀਸਿਲਟਿੰਗ ਵੀ ਹੋ ਰਹੀ ਹੈ ਜਿੱਥੇ ਸ਼ਾਰਪ ਬੈਂਡ ਸੀ ਨਾ ਜੀ ਉਹਦੇ ਚ ਅਸੀਂ ਜਿਹੜੇ ਪੁਆਇੰਟ ਆਈਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ ਉਥੋਂ ਡੀਸਿਲਟਿੰਗ ਕਰ ਰਹੇ ਨੇ ਸੋ ਥੈਟ ਜਿਹੜਾ ਚੈਨਲ ਹੈ ਪਾਣੀ ਦਾ ਉਹਨੂੰ ਵਾਈਡਨਿੰਗ ਕੀਤੀ ਜਾ ਸਕੇ ਅਦਰਵਾਇਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ ਉਥੇ ਆ ਕੇ ਬੰਨਾਂ ਨੂੰ ਉਹ ਧੱਕ ਮਾਰਦਾ ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉਥੋਂ ਫਿਰ ਵਿੱਚੋਂ ਦਾ ਕਤਰਾ ਜ਼ਿਆਦਾ ਹੁੰਦਾ ਹੁੰਦਾ ਹੁਣ ਇਹ ਉਹਦੀ ਖਦਾਈ ਵੀ ਕਰ ਰਹੇ ਨੇ ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ ਤੇ ਨਾਲ ਹੀ ਉਹਦੇ ਟਵਿਨ ਪਰਪਸ ਹੈ ਜੀ ਉਹ ਜਿਹੜੀ ਇੱਕ ਤਾਂ ਵਾਈਟਨਿੰਗ ਹੋ ਜਾਏਗੀ ਇੱਕ ਉਹ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਬੰਨਾਂ ਦੇ ਉੱਪਰ ਯੂਜ਼ ਹੋ ਜਾਏਗੀ ਇਹ ਕਿੰਨੇ ਕਿੰਨੇ ਫੋਟ ਵਾਈਟਨਿੰਗ ਜਿਹੜੀ ਹੈਗੀ ਕਿੰਨੀ ਜਿਆਦਾ ਇਹਨਾਂ ਦੀ ਜਿਹੜੀ ਆਪਣਾ ਪਰਪਸ ਸਾਡਾ ਇਹ ਹੈਗਾ ਜੀ ਇਹਨੂੰ ਆਪਾਂ ਦੋਨੋਂ ਪਾਸੇ ਬੰਨ ਨੂੰ 15 ਫੁੱਟ ਚੌੜਾ ਕਰਨਾ ਹੈਗਾ ਸੋ ਥੈਟ ਇ ਮੋਟੇਰੇਬਲ ਵੀ ਹੋ ਜਾਵੇ ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ ਇੱਕ ਤਾਂ ਜਿਹੜੇ ਸਾਡੇ ਆਮ ਲੋਕ ਨੇ ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਇੱਥੇ ਲੰਘਣ ਵਾਸਤੇ ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਜੀ ਤੁਸੀਂ ਮਤਲਬ ਵਹੀਕਲ ਨਹੀਂ ਥਰੂ ਨਹੀਂ ਹੁੰਦਾ ਹੈਗਾ ਕਿਤੋਂ ਚੌੜਾ 1 ਤੋਂ 8 ਫੁੱਟ ਵੀ ਹੈ ਕਿਤੋਂ 10 ਫੁੱਟ ਹੈ ਕਿਤੋਂ 12 ਸੋ ਹੁਣ ਯੂਨੀਫਾਰਮਲੀ ਇਹ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ 15 ਫੁੱਟ ਕੀਤਾ ਜਾਵੇ ਸੋ ਥੈਟ ਟਰੈਕਟਰ ਟਰਾਲੀਆਂ ਵੀ ਲੰਘ ਸਕਣ ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ ਕਲਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋਡ ਪੈਂਦੀ ਹੈ ਕਿਤੇ ਬ੍ਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ ਤਾਂ ਜਿਹੜਾ ਰੀਲੀਫ ਮਟੀਰੀਅਲ ਹੈ ਜਿੰਨੇ ਉਹ ਤੋਂ ਬ੍ਰੀਚ ਨੂੰ ਬੰਨਣ ਵਾਸਤੇ ਦੇਖੋ ਮਿੱਟੀ ਦੀ ਲੋਡ ਹੁੰਦੀ ਹੈ ਈਸੀ ਬੈਗਸ ਦੀ ਲੋਡ ਹੁੰਦੀ ਹੈ ਹੋਰ ਬਹੁਤ ਸਾਰੇ ਤੁਹਾਨੂੰ ਮੈਂ ਮੈਨਨ ਮਟੀਰੀਅਲ ਦੀ ਲੋਡ ਹੁੰਦੀ ਹੈ ਲੇਬਰ ਦੀ ਲੋਡ ਹੁੰਦੀ ਹੈ ਤਾਂ ਉਥੇ ਪਹਚਾਣ ਵਾਸਤੇ ਉਹ ਸਾਨੂੰ ਸੌਖਾ ਰਹੇ ਕਿੰਨੇ ਕੁ ਮਜ਼ਬੂਤੀ ਲੱਗਦੀ ਹੈ ਜਿਹੜੀ ਜੇ ਮੈਂ ਪ੍ਰੋਵਾਈਡ ਕਰ ਰਹੇ ਆ ਆਪਾਂ ਮਜ਼ਬੂਤੀ ਹੋ ਰਹੀ ਹੈ ਤਾਂ ਕਿੰਨਾ ਕੁ ਲੱਗਦਾ ਵੀ ਪਹਿਲਾਂ ਵਾਂਗ ਜਿਹੜੇ ਹਾਲਾਤ ਨੇ ਨਹੀਂ ਪਤਾ ਹੋਣਗੇ ਉਹ ਖੋਪ ਸੋਚ ਤਰੀਕੀ ਜਿਹੜਾ ਕੋਸ਼ਿਸ਼ ਇਹ ਹੀ ਆ ਕਿ ਇਹਨੂੰ ਜਿੰਨਾ ਵੱਤੋਂ ਵੱਤ ਮੈਨੇਜ ਹੋ ਸਕੇ ਉਹ ਵੀ ਆ ਟ੍ਰਾਈਫਰ ਸਰ ਸਫਾਈ ਦੀ ਗੱਲ ਕਰੀ ਵਿੱਚ ਕਈ ਜਗ੍ਹਾ ਹਜੇ ਸਫਾਈ ਰਹਿੰਦੀ ਆ ਵਿੱਚ ਜਿਹੜੀ ਹਰੀ ਬੂਟੀ ਉਹ ਵੀ ਹੈਗੀ ਆ ਲੱਗਦਾ ਵੀ ਹਾਂ ਪ੍ਰੋਪਰ ਤਰੀਕੇ ਨਾਲ ਕੰਮ ਰਹੇ ਦੇਖੋ ਜਿਹੜੀ ਬੂਟੀ ਆ ਜਾਂ ਇਸ ਤਰ੍ਹਾਂ ਉਹ ਸਾਰਾ ਕੁਝ ਕਰ ਰਹੇ ਨੇ ਅਸੂਬ ਸਾਹਿਬ ਖੜੇ ਨੇ ਕੋਲ ਬਟ ਉਹਦੀ ਐ ਸੱਚ ਬੇਸਿਕਲੀ ਸੈਕਸ਼ਨ ਕੀਤਾ ਇੱਥੇ ਕੀ ਦਿੱਕਤ ਆ ਜਿਹੜੇ ਨਾ ਵੈਜੀਟੇਸ਼ਨ ਆ ਜਿਹੜੀ ਜਿਵੇਂ ਟਰੀਜ਼ ਨੇ ਸਾਈਡ ਤੇ ਜਿੰਨੀ ਵੀ ਪਲਾਂਟੇਸ਼ਨ ਆ ਉਹ ਰਾਦਰ ਬਾਈਂਡਿੰਗ ਦਾ ਕੰਮ ਕਰਦੀ ਆ ਉਹ ਜ਼ਰੂਰੀ ਵੀ ਆ ਅੰਦਰੋਂ ਰੂਟ ਮੂਵ ਕਰਨਗੇ ਇਹ ਬਟ ਮੇਨ ਚੀਜ਼ ਹੈ ਕਿ ਜਿਹੜੇ ਇੱਕ ਡੀਸੇਲਟਿੰਗ ਪਲੱਸ ਬੰਨਾ ਦੀ ਮਹੱਤਤਾ ਉਹਦੇ ਤੇ ਫੋਕਸ ਕਰ ਰਹੇ ਨੇ ਜੀ ਕੀ ਨਾਮ ਆ ਸਰ ਮੇਰਾ ਨਾਮ ਆਰਨ ਅਨੇਜਾ ਜੀ ਮੈਂ ਇਸ ਟਾਈਮ ਐਸਡੀਓ ਡਰੇਨੇਜ ਲੈਰੇਗਾ ਘਰ ਬਤਨਾਥੀ ਘਰ ਦੇ ਉੱਪਰ ਗੱਲ ਕਰੀਏ ਜਾਂ ਡਰੇਨਸ ਦੇ ਉੱਪਰ ਗੱਲ ਕਰੀਏ ਤਾਂ ਕਿਸ ਤਰੀਕੇ ਦਾ ਕੰਮ ਚੱਲ ਰਿਹਾ ਹੁਣ ਅ ਘੱਗਰ ਤੇ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਜੀ ਮਕਰੋੜ ਸਾਹਿਬ ਤੋਂ ਆਪਣੀਆਂ ਮੇਨਲੀ ਘੱਗਰ ਦੀ ਤਿੰਨ ਰੀਚਾਂ ਆਪਾਂ ਮੰਨਦੇ ਆ ਜੀ ਇੱਕ ਆਪਣਾ ਖਨੋਰੀ ਤੋਂ ਲੈ ਕੇ ਮਕਰੋੜ ਸਾਹਿਬ ਦੇ ਇੱਥੇ ਆਪਾਂ ਖੜੇ ਆ ਜੀ ਇਹ ਰੀਚ 2008-09 ਚ ਬੈਡਨਿੰਗ ਹੋ ਗਈ ਸੀ ਇਹਦੀ ਤੇ ਤਕਰੀਬਨ ਇਸ ਸੀਰੀਜ਼ ਦੀ ਕਪੈਸਿਟੀ 25000 ਕਿਉਂ ਸੀਗਾ ਇੱਥੇ ਮੇਨਲੀ ਆਪਣੀ ਕਪੈਸਿਟੀ ਜ਼ਿਆਦਾ ਹੋਣ ਕਾਰਨ ਬੰਨਾ ਚ ਕੋਈ ਐਸਾ ਚ ਦਿੱਕਤ ਆਉਂਦੀ ਨਹੀਂ ਮੇਨਲੀ ਉਰੇ ਜਿੱਥੇ ਸ਼ਾਰਪਮੈਂਡ ਨੇ ਜੀ ਉੱਥੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ ਉਹ ਮਿੱਟੀ ਨਾਲ ਕੀ ਹੁੰਦਾ ਜਿੱਦਾਂ ਸ਼ਾਰਪਮੈਂਡ ਏਰੀਆ ਘਟ ਜਾਂਦਾ ਤੇ ਇੱਕ ਪਾਸੇ ਨੂੰ ਜ਼ਿਆਦਾ ਡਾਫ ਲੱਗਣ ਲੱਗ ਜਾਂਦੀ ਹੈ ਤੇ ਬਸ ਆਪਾਂ ਇਹ ਮਿੱਟੀ ਕੱਢ ਕੇ ਆਪਣਾ ਜਿਹੜਾ ਪ੍ਰੋਜੈਕਟ ਤਕਰੀਬਨ 3.5 ਲੱਖ ਦੀ ਲਾਗਤ ਨਾਲ ਅ ਮਿੱਟੀ ਕੱਢ ਕੇ ਤੇ ਆਪਾਂ ਬੰਨਾ ਤੇ ਪਾ ਕੇ ਜਿੱਥੇ ਤੇ ਘਾਰੇ ਨੇ ਜਾਂ ਜਿੱਥੇ ਕੋਈ ਤਰੇੜਾਂ ਨੇ ਬੰਨਾ ਤੇ ਉਹਨਾਂ ਨੂੰ ਸਟਰੈਂਥਨਿੰਗ ਕਰਦੇ ਆ। ਇਸ ਤਰੀਕੇ ਨਾਲ ਦੇਖਦੇ ਹਾਂ ਕਿੰਨਿਆਂ ਕਿ ਜਿਹੜੇ ਹੈਗੇ ਨੇ ਡਰੇਨਸ ਕਿੰਨੇ ਕ ਪਰਸੈਂਟ ਹੁਣ ਤੱਕ ਸਫਾਈ ਹੋ ਚੁੱਕੀ ਆ ਕਿੰਨੇ ਕ ਰਹਿੰਦੀ ਆ? ਅ ਡਰੇਨਾ ਜੀ ਜਿਵੇਂ ਸਾਡੇ ਲਹਿਰੇਗਾ ਅੱਗੇ ਜੀ ਤਕਰੀਬਨ 18 ਡਰੇਨਾ ਮੇਨ ਫਾਲ ਕਰਦੀਆਂ ਨੇ ਜੀ। ਉਸ ਜਿਹੜੀ ਸਾਡੀ ਇੱਕ ਮੇਨ ਡਰੇਨ ਲਹਿਰਾਗਾ ਦਾ ਮੇਨ ਡਰੇਨ ਉਸ ਦੀ ਤਕਰੀਬਨ ਆਪਣੀ 60% ਸਫਾਈ ਹੋ ਚੁੱਕੀ ਆ ਜੀ। ਤੇ ਤਕਰੀਬਨ ਉਹਦੀ ਮਸ਼ੀਨਰੀ ਵੱਧ ਮੋਬਾਈਲਾਈਜ਼ ਕਰਕੇ ਸੀ ਤਕਰੀਬਨ 10 ਦਿਨਾਂ ਚ ਉਹਨੂੰ ਮੁਕੰਮਲ ਕਰ ਦਾਂ ਤੇ ਬਾਕੀ ਸਾਡੀ ਜਿਹੜੀ ਲਿੰਕ ਟ੍ਰੇਨਾਂ ਹੁੰਦੀਆਂ ਨੇ ਜਿਹੜੀ ਛੋਟੀਆਂ ਟ੍ਰੇਨਾਂ ਜਿਹੜੀ ਮੇਨ ਰੇਲ ਚਾਟ ਫਾਲ ਕਰਦੀਆਂ ਨੇ ਉਹਦੀ ਤਕਰੀਬਨ ਸਾਡੀ ਮੇਨਲੀ 10-12 ਟ੍ਰੇਨਰ ਦੀ ਸਪਾਈ ਹੁਣ ਕੰਮਲ ਹੋ ਚੁਕੀ ਹੈ ਬਾਕੀ ਦੇ ਐਂਟਰਟੇਨਰ ਦੀ ਹਫਤੇ ਚ ਸਪਾਈ ਬੁਰੀ ਕਿੰਨੇ ਕੰਟਰੈਕਟਰ ਇਸ ਕੰਮ ਦੇ ਵਿੱਚ ਜਿਹੜੇ ਕੰਮ ਕਰ ਰਹੇ ਨੇ ਮੇਨਲੀ ਕੱਗਰ ਤੇ ਆਪਣੇ ਇਸ ਟਾਈਮ ਤਿੰਨ ਕੰਟਰੈਕਟਰ ਕੰਮ ਕਰ ਰਹੇ ਨੇ ਜੀ ਇੱਕ ਆਪਣਾ ਮਕਰੋਡ ਸਾਹਿਬ ਦਾ ਖਨੋਰੀ ਜਿਹੜਾ ਰੀਚ ਹੈ ਉੱਥੇ ਅਲੱਗ ਕੰਟਰੈਕਟਰ ਹੈ ਮਕਰੋਡ ਸਾਹਿਬ ਤੋਂ ਮੋਨਕ ਅਲੱਗ ਕੰਟਰੈਕਟਰ ਹੈ ਜੀ ਤੇ ਮੋਨਕ ਤੋਂ ਕਟੇਲ ਅਲੱਗ ਕੰਟਰੈਕਟਰ ਲੱਗਦਾ ਵੀ ਜਲਦੀ ਇਹ ਕਵਰ ਹੋ ਜਾਊਗਾ ਸਾਰਾ ਮਾਉਂਸ ਹਾਂਜੀ ਜੇ ਆਪਣਾ ਮੌਨਸੂਨ ਆਪਣੀ ਬਰਸਾਤਾਂ ਠੀਕ ਠ 12 ਆ ਰਹੀ ਹੈ ਜੇ ਉਹ ਦਿੱਕਤ ਨਾ ਆਵੇ ਤਾਂ ਆਪਾਂ ਕੰਮ ਛੇਤੀ ਮੁਕੰਮਲ ਕਰ ਲਾਂਗੇ